ਯਾਰ, ਅੱਧਾ ਘੰਟਾ ਵੀ ਨਹੀਂ ਹੋਇਆ।
ਪਤਾ ਨਹੀਂ ਕਹਾਂ ਪੈਸੇ ਜਾਂਦੇ ਦੇਖ ਲਿਆ।
ਅੱਧਾ ਘੰਟਾ ਵੀ ਨਹੀਂ ਹੋਇਆ।
ਪਤਾ ਨਹੀਂ ਕਹਾਂ ਪੈਸੇ ਜਾਂਦੇ ਦੇਖ ਲਿਆ।
ਇੱਕ ਦਿਨ ਦੇ ਅੰਦਰ ਪੰਜ ਵਾਰਦਾਤਾਂ, ਜਿਹਦੀ ਇੱਕ ਦੀ ਵੀ ਕੋਈ ਮਤਲਬ ਕਹਿਣ ਦਾ ਇੱਥੇ ਦਰਜ ਨਹੀਂ ਹੈਗੀ, ਰੱਬ ਦਰਜ ਨਹੀਂ। ਐਦਾਂ ਹੀ ਮਤਲਬ ਕਹਿਣ ਦਾ ਵੀ ਕੱਲ੍ਹ ਢਾਈ ਤਿੰਨ ਤਿੰਨ ਕੁ ਵਜੇ ਦੇ ਨੇੜੇ ਇਹ ਜਿਹੜਾ ਮਨਦੀਪ ਮੇਰੇ ਨਾਲ ਹੀ ਖੜ੍ਹੇ ਆ, ਇੱਥੇ ਅੱਜ ਤੋਂ ਥਾਣੇ ਤੋਂ ਸਿਰਫ ਦੋ ਸੌ ਮੀਟਰ ਤੇ ਦੂਰ ਇਹਨਾਂ ਦਾ ਘਰ ਆ। ਇੱਥੇ ਬਹੁਤ ਵੱਡੀ ਮਤਲਬ ਕਿ ਇਹਨਾਂ ਦੇ ਜਿਹੜੇ ਵਾਰਦਾਤ ਹੋਈ, ਜਿਹਦੇ ਵਿੱਚ ਨੀਅਰ ਅਬਾਊਟ ਇਹਨਾਂ ਦੇ ਕਹਿਣ ਦੇ ਅਨੁਸਾਰ ਕਿ ਸਾਡਾ ਦਸ ਲੱਖ ਰੁਪਏ ਦਾ ਨੁਕਸਾਨ ਆ ਜਿਹੜਾ ਹੋਇਆ। ਮੈਂ ਇਸ ਗੱਲ ਤੋਂ ਹੈਰਾਨ ਆ ਕਿ ਇੰਨੀ ਪੁਲਿਸ ਬੇਵੱਸ ਹੋ ਗਈ ਰਾਜਪੁਰੇ ਦੀ, ਇੰਨੀ ਕਮਜ਼ੋਰ ਹੋ ਗਈ ਕਿ ਤੁਸੀਂ ਚੌਵੀ ਘੰਟੇ ਦੇ ਅੰਦਰ ਨਾ ਕੋਈ ਕੈਮਰਾ ਚੈੱਕ ਕਰਨ ਗਿਆ, ਨਾ ਕੋਈ ਤੁਸੀਂ ਉਹ ਇੱਥੇ ਇਹਨਾਂ ਨੂੰ ਮੁੜ ਕੇ ਪੁੱਛ ਪੜਤਾਲ ਕੀਤੀ। ਇੱਕ ਬੰਦਾ ਗਿਆ, ਹਾਜ਼ਰੀ ਲਵਾ ਕੇ ਉਹ ਦੇਖ ਕੇ ਆ ਗਿਆ, ਉਸੇ ਤਰੀਕੇ ਨਾਲ ਸਾਰੇ ਸਮਾਨ ਖਿਲਰਿਆ ਪਿਆ, ਸਾਰਾ ਹੀ ਕੁਛ ਖਿਲਰਿਆ ਪਿਆ। ਤੇ ਮੈਨੂੰ ਪਤਾ ਲੱਗਿਆ ਅੱਜ ਮੈਂ ਆਪਣੀ ਪੂਰੀ ਟੀਮ ਦੇ ਨਾਲ, ਇਹਨਾਂ ਦੇ ਪਰਿਵਾਰ ਦੇ ਨਾਲ, ਜਿੱਥੇ ਹਮਦਰਦੀ ਦੇ ਨਾਲ ਸਾਰੇ ਸ਼ਹਿਰ ਨਿਵਾਸੀਆਂ ਦੇ ਨਾਲ ਗਿਆ, ਮੈਨੂੰ ਬੜੀ ਤਕਲੀਫ ਹੋਈ। ਮੈਨੂੰ ਇਸ ਗੱਲ ਦਾ ਵੀ ਦੁੱਖ ਹੈ ਕਿ ਪੁਲਿਸ ਕਿਉਂ ਬੇਵੱਸ ਹੋਈ ਪਈ ਹੈਗੀ ਆ, ਕਿਉਂ ਉਰੇ ਦੀ ਐਮ ਐਲ ਏ ਕੀ ਕਰਦੀ ਆ, ਮੈਂ ਤੁਹਾਨੂੰ ਦੱਸਾਂ। ਤੇ ਜਦੋਂ ਇੰਨੇ ਇੰਨੇ ਲੁੱਟੇ ਜਾ ਰਹੇ ਹੈਗੇ ਲੋਕ, ਕਦੋਂ ਤੱਕ ਜਿਹੜਾ ਹੈਗਾ ਉਹ ਬਰਦਾਸ਼ਤ ਉਹ ਕੀਤਾ ਜਾਏਗਾ? ਸੋ ਮੈਂ ਮੇਰੇ ਕਹਿਣ ਦਾ ਮਕਸਦ ਇਹ ਹੈ ਕਿ ਕਦੋਂ ਤੱਕ ਅਸੀਂ ਜਿਹੜਾ ਹੈਗਾ ਬਰਦਾਸ਼ਤ ਕਰਾਂਗੇ? ਤੇ ਮੈਂ ਹੁਣ ਆਪ ਚੱਲ ਕੇ ਇਹਨਾਂ ਨੂੰ ਨਾਲ ਲੈ ਕੇ, ਜਿੰਨੇ ਵੀ ਉੱਥੇ ਦੇ ਇਹਨਾਂ ਦੇ ਮਹੱਲੇਦਾਰ ਸੀਗੇ, ਸਾਰਿਆਂ ਨੂੰ ਨਾਲ ਲੈ ਕੇ ਮੈਂ ਥਾਣੇ ਆਪ ਅਸੀਂ ਚੱਲ ਕੇ ਤੁਰ ਕੇ ਆਏ ਹਾਂ ਅਸੀਂ। ਤੇ ਇੱਥੇ ਆ ਕੇ ਦੇਖਿਆ ਨਾ ਤਾਂ ਕੋਈ ਡਿਊਟੀ ਅਫਸਰ ਆ, ਨਾ ਐਸ ਐਚ ਓ ਸਾਹਿਬ ਆ। ਜੇ ਫੋਨ ਤੇ ਗੱਲ ਕੀਤੀ ਆ, ਅਸੀਂ ਕਾਰਵਾਈ ਕਰ ਰਹੇ ਹਾਂ ਜੀ, ਅਸੀਂ ਕਾਰਵਾਈ ਕਰ ਰਹੇ ਹੈਗੇ ਜੀ। ਕਾਰਵਾਈ ਕੀ ਕਰ ਰਹੇ ਹੋ? ਵਿਦਇਨ ਟਵੰਟੀ ਫੋਰ ਆਵਰ, ਚੌਵੀ ਘੰਟੇ ਹੋ ਗਏ, ਤੁਸੀਂ ਮੈਨੂੰ ਦੱਸੋ ਤਾਂ ਸਹੀ ਵੀ ਕੀ ਕਰ ਰਹੇ ਹੈਗੇ ਆ। ਇਹ ਤਾਂ ਹੁਣ ਅਸੀਂ ਆ ਕੇ ਇੱਥੇ ਗੱਲ ਕਰ ਲਈ, ਕਹਿ ਤਾ ਜੀ ਕਾਰਵਾਈ ਕਰ ਰਹੇ ਹੈਗੇ ਜੀ। ਹੈਂ, ਨਾ ਕੋਈ ਐਫ ਆਈ ਆਰ ਦਰਜ ਕਰੀ, ਨਾ ਉਹਨਾਂ ਨੂੰ ਘਰ ਵਾਲਿਆਂ ਨੂੰ ਪੁੱਛਿਆ, ਨਾ ਗਿੱਛਿਆ। ਐਦਾਂ ਕਿੱਦਾਂ ਕੰਮ ਚੱਲੇਗਾ? ਇਹ ਤਾਂ ਰੋਜ਼ ਹੀ ਮਤਲਬ ਕਹਿੰਦਾ ਵੀ ਲੁੱਟਿਆ। ਤੇ ਕਹਿੰਦੇ ਜੀ, ਮੈਂ ਕਿਹਾ ਪੰਜ ਵਾਰਦਾਤਾਂ ਹੋਈਆਂ ਤਿੰਨ ਦਿਨ ਪਹਿਲਾਂ, ਉਹਨਾਂ ਦਾ ਕੀ? ਇਹ ਤਾਂ ਜੀ ਇੱਦਾਂ ਹੀ ਚੱਲੇਗਾ, ਇਹ ਬਾਹਰ ਤੋਂ ਛੋਟੀਆਂ ਮੋਟੀਆਂ ਵਾਰਦਾਤਾਂ ਚੱਲ ਚੱਲਦੀਆਂ ਰਹਿਣਗੀਆਂ। ਇਹ ਪੁਲਿਸ ਕਿਸ ਪਾਸੇ ਲੱਗੀ ਹੋਈ ਆ? ਕੀ ਕੰਮ ਆ ਇਹ ਕ੍ਰਾਈਮ ਜਿਹੜਾ ਇੰਨਾ ਵੱਡਾ ਜਿਹੜਾ ਹੋ ਰਿਹਾ ਹੈਗਾ ਵੀ ਕਿਵੇਂ ਹੋ ਜੇ ਸ਼ਹਿਰ ਦੇ ਅੰਦਰ ਹੈ? ਉੱਥੇ ਮੈਂ ਦਾ ਨਾਲ ਹੀ ਜਾ ਕੇ ਆਇਆ ਪੰਜੀਰੀ ਪਲਾਂਟ 'ਚ, ਉੱਥੇ ਜਿੰਨਾ ਨਸ਼ੇੜੀ ਉੱਥੇ ਬੈਠੇ ਹੈਗੇ ਆ, ਬੈਠਦੇ ਹੈਗੇ, ਨਸ਼ਾ ਉੱਥੇ ਜਿਹੜਾ ਹੈਗਾ ਉਹ ਖਵਾਇਆ ਜਾਂਦਾ ਹੈਗਾ, ਵਿਕ ਰਿਹਾ ਹੈਗਾ, ਉੱਥੇ ਨਸ਼ਾ ਵਿਕ ਰਿਹਾ ਹੈਗਾ, ਕੋਈ ਅਸਰ ਨਹੀਂ। ਇਹ ਬਿਲਕੁਲ ਬੈਕ ਤੇ ਆ, ਦੇਖੋ ਤੁਸੀਂ ਇੱਥੋਂ ਸੌ ਗਜ ਦੀ ਦੂਰੀ ਤੇ ਜਿਹੜਾ ਪੰਜੀਰੀ ਪਲਾਂਟ ਆ ਥਾਣੇ ਦੇ, ਸਿਟੀ ਥਾਣੇ ਦੇ, ਕੋਈ ਅਸਰ ਹੀ ਨਹੀਂ ਹੈ। ਪਰ ਚੱਲ ਕੇ ਅਖੀਰ 'ਚ ਅੱਜ ਜਿਹੜਾ ਹੈਗਾ ਇੱਥੇ ਚੱਲ ਕੇ ਆਏ ਆ। ਪਰ ਮੈਂ ਇੰਨਾ ਕੁ ਕਹਿਣਾ ਚਾਹੁੰਦਾ, ਚਲੋ ਉੱਚ ਅਧਿਕਾਰੀਆਂ ਦੇ ਧਿਆਨ 'ਚ ਵੀ ਅਸੀਂ ਜਲਦੀ ਲੈ ਕੇ ਆਵਾਂਗੇ। ਆ ਦੋ ਦਿਨ ਛੁੱਟੀ ਦੇ ਆ ਗਏ ਹੈਗੇ ਆ, ਮੈਂ ਲੈ ਕੇ ਆਵਾਂਗਾ। ਜੇ ਨਾ ਹੋਇਆ ਤਾਂ ਅਗਲੇ ਹਫਤੇ ਮੈਂ ਸ਼ਹਿਰ ਨਿਵਾਸੀਆਂ ਨੂੰ ਕਹਾਂਗਾ ਆਪਾਂ ਬਹੁਤ ਵੱਡਾ ਪ੍ਰੋਟੈਸਟ ਜਿਹੜਾ ਹੈ ਉਹ ਇਹਨਾਂ ਨੂੰ ਨਾਲ ਲੈ ਕੇ ਜਿਹੜਾ ਹੈਗਾ, ਤੁਹਾਨੂੰ ਸਾਰਿਆਂ ਨੂੰ ਨਾਲ ਲੈ ਕੇ ਆਪਾਂ ਪ੍ਰੋਟੈਸਟ ਇੱਥੇ ਕਿਸੇ ਵੀ ਸ਼ਹਿਰ ਦੇ ਵਿੱਚ ਥਾਂ ਤੇ ਰੱਖਾਂਗੇ, ਤਾਂ ਕਿ ਜਿਹੜਾ ਲਾਅ ਐਂਡ ਆਰਡਰ ਇੰਨੀ ਬੁਰੀ ਤਰ੍ਹਾਂ ਮਤਲਬ ਕਿ ਕ੍ਰਸ਼ ਹੋਇਆ ਪਿਆ, ਟੋਟਲ ਫੇਲਰ ਹੋ ਗਿਆ ਜਿਹੜਾ ਰਾਜਪੁਰੇ ਦਾ ਇੱਥੇ ਦਾ ਸਿਸਟਮ ਹੈਗਾ, ਤਾਂ ਲੋਕ ਬੇਵਸ ਹੋ ਗਏ। ਪਹਿਲਾਂ ਤਾਂ ਮੈਂ ਬੋਲ ਬੋਲਦਾ ਸੀ, ਚਲੋ ਟਾਈਮ ਟੂ ਟਾਈਮ ਮੈਂ ਆਪਣੀ ਗੱਲ ਰੱਖਦਾ ਆ, ਪਰ ਹੁਣ ਤਿੰਨ ਸਾਲ ਹੋ ਗਏ ਯਾਰ। ਚਲੋ ਡਿਵੈਲਪਮੈਂਟ ਨੇ ਤਾਂ ਖਾਈ ਖੜੀ, ਉਹਦਾ ਡਿਵੈਲਪਮੈਂਟ ਨਾਂ ਦੀ ਤਾਂ ਕੋਈ ਚੀਜ਼ ਹੀ ਨਹੀਂ ਹੈ ਰਾਜਪੁਰੇ 'ਚ, ਪੂਰੇ ਹਲਕੇ ਦੇ ਅੰਦਰ ਕੋਈ ਵਿਕਾਸ ਨਾਂ ਦੀ ਚੀਜ਼ ਨਹੀਂ। ਇਹ ਤਾਂ ਸਗੋਂ ਪਿਛਲੇ ਸਮੇਂ ਦੌਰਾਨ ਵੀ ਇਹ ਲੋਕ ਜਿੰਨੇ ਆਮ ਆਦਮੀ ਪਾਰਟੀ ਦੇ ਲੋਕਲ ਲੋਕ ਸੀ, ਇਹ ਵਿਕਾਸ ਨੂੰ ਸਾਡੇ ਨੂੰ ਰੋਕਦੇ ਹੁੰਦੇ ਸੀ। ਜੇ ਮੈਂ ਉਰੇ ਚਿਲਡਰਨ ਪਾਰਕ ਬਣਾਉਂਦਾ, ਉਹਦੀ ਸਟੇ ਲੈ ਲਈ ਜਾ ਕੇ। ਜੇ ਮੈਂ ਫੁਆਰਾ ਚੌਂਕ ਬਣਾ ਰਿਹਾ ਹੈਗਾ, ਉੱਥੇ ਜਾ ਕੇ ਖੜ੍ਹ ਗਏ ਜੀ ਨਹੀਂ ਹੋਣ ਦੇਣਾ। ਜੇ ਮੈਂ ਜਾ ਕੇ ਆਪਣਾ ਉੱਥੇ ਪੁਰਾਣੇ ਰਾਜਪੁਰੇ ਦੇ ਵਿੱਚ ਪਾਰਕ ਬਣਾ ਰਿਹਾ ਹੈਗਾ, ਉੱਥੇ ਜਾ ਕੇ ਰੋਕਣਾ ਸ਼ੁਰੂ ਕਰਤਾ। ਮਤਲਬ ਹਰ ਕੰਮ ਦੇ ਵਿੱਚ ਰੁਕਾਵਟ ਪਾਉਂਦੇ ਸੀ। ਅੱਜ ਇਹਨਾਂ ਦੀ ਨੀਅਤ ਸਾਫ਼ ਹੋ ਗਈ ਕਿ ਕੁਝ ਕਰਾਉਣਾ ਨਹੀਂ ਸੀ ਚਾਹੁੰਦੇ ਇਸ ਸ਼ਹਿਰ ਦੇ ਲਈ। ਅੱਜ ਇਹਨਾਂ ਦੀ ਨੀਅਤ ਤੋਂ ਪਤਾ ਲੱਗ ਗਿਆ ਵੀ ਕੀ ਮਤਲਬ ਕਹਿਣ ਦਾ ਵੀ ਜਿਹੜਾ ਇੱਥੇ ਹੋਣ ਜਾ ਰਿਹਾ ਹੈਗਾ। ਸੋ ਇਦਾਂ ਦੇ ਹਾਲਾਤ ਜਿਹੜੇ ਹੈਗੇ ਆ ਵਿਗੜ ਕੇ ਜਿਹੜੇ ਬਣੇ ਪਏ ਆ ਇੱਥੇ। ਚਲੋ ਕੋਈ ਗੱਲ ਨਹੀਂ, ਸਮਾਂ ਆਉਂਦਾ ਜਾਂਦਾ ਰਹਿੰਦਾ, ਕੋਈ ਗੱਲ ਨਹੀਂ। ਜੇ ਭੁੱਲ ਹੋ ਗਈ ਲੋਕਾਂ ਦੇ ਨਾਲ, ਅਸੀਂ ਤਾਂ ਫਿਰ ਵੀ ਨਾਲ ਆ ਉਹਨਾਂ ਦੇ ਖੜੇ ਆ ਔਰ ਖੜਾਂਗਾ ਅਖੀਰ ਤੱਕ। ਅੱਜ ਪੂਰਾ ਵਪਾਰੀ ਵਰਗ ਲੁੱਟਿਆ ਜਾ ਰਿਹਾ, ਸ਼ਹਿਰ ਲੁੱਟਿਆ ਜਾ ਰਿਹਾ, ਮੰਡੀ ਚ ਆੜ੍ਹਤੀਏ ਲੁੱਟੇ ਜਾ ਰਹੇ ਆ, ਕਿਸਾਨ ਲੁੱਟੇ ਜਾ ਰਹੇ ਹੈਗੇ ਆ, ਹਰ ਪੱਖ ਤੋਂ ਮਤਲਬ ਕਿ ਜਿਹੜਾ ਹੈਗਾ ਲੁੱਟ ਪੰਜਾਬ ਦੇ ਅੰਦਰ ਜਿਹੜੀ ਹੋ ਰਹੀ ਹੈਗੀ ਆ। ਸੋ ਮੈਂ ਮੈਨੂੰ ਇੰਨਾ ਕੁ ਉਮੀਦ ਆ ਵੀ ਚੱਲ ਸ਼ਾਇਦ ਹੁਣੇ ਐਫ ਆਈ ਆਰ ਜ਼ਰੂਰ ਕਰ ਦੇਣਗੇ, ਪਰ ਮੈਨੂੰ ਲੱਗਦਾ ਨਹੀਂ ਕਿ ਜਸਟਿਸ ਇਹਨਾਂ ਤੋਂ ਕੋਈ ਮਿਲ ਜਾਏਗਾ। ਜਿਹੜੇ ਇਹਨਾਂ ਅਧਿਕਾਰੀਆਂ ਦੇ ਹੁੰਦੇ, ਇਹਨਾਂ ਦੇ ਹੁੰਦੇ ਜੇ ਕੋਈ, ਮੈਨੂੰ ਨਹੀਂ ਲੱਗਦਾ ਕਿ ਇਸ ਐਮ ਐਲ ਏ ਦੇ ਹੁੰਦੇ ਰਾਜਪੁਰਾ ਨਿਵਾਸੀਆਂ ਨੂੰ ਕੋਈ ਇਨਸਾਫ ਮਿਲ ਜਾਏਗਾ।